ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਕੁਲਦੀਪ ਸੰਦੀਪਾ ਤੇ ਅੱਜ ਅਸੀਂ ਪਹੁੰਚੇ ਹਾਂ ਸਰਾਏ ਅਮਾਨਤ ਖਾਂ। ਸਰਾਏ ਅਮਾਨਤ ਖਾਂ ਇੱਕ ਬਹੁਤ ਵੱਡਾ ਜਿਹੜਾ ਵਿਸ਼ਾਲ ਜਿਹੜਾ ਇੱਕ ਕਿਲ੍ਹਾ ਜਿਹੜਾ ਦੇ ਕਹਿ ਸਕਦੇ ਜਿਹਨੂੰ ਅਸੀਂ, ਯਾਨੀ ਕਿ ਮੁਗਲ ਸਾਮਰਾਜ ਦੀ ਗਵਾਹੀ ਭਰਦਾ ਪਿਆ ਵਾ। ਅਸੀਂ ਇਹਦੇ ਅੰਦਰ ਵੀ ਜਾਵਾਂਗੇ। ਇਹਦੇ ਅੰਦਰ ਇੱਕ ਮਸਜਿਦ ਬਣੀ ਆ, ਮੰਦਿਰ ਬਣਿਆ ਵਾ ਤੇ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਅੱਜ ਵੀ ਮੌਜੂਦ ਨੇ, ਜਿਹੜੀਆਂ ਮੁਗਲ ਸਾਮਰਾਜ ਦੀਆਂ ਗਵਾਹੀਆਂ ਭਰਦੀਆਂ ਪਈਆਂ ਨੇ। ਬਹੁਤ ਜ਼ਿਆਦਾ ਖਜ਼ਾਨਾ ਜਿਹੜਾ ਛੁਪਾਈ ਬੈਠਾ ਸਾਡਾ ਜਿਹੜਾ ਪੰਜਾਬ ਦਾ ਇਤਿਹਾਸ ਜਾਂ ਪੁਰਾਤਨ ਇਤਿਹਾਸ ਜਿਹੜਾ ਅੱਜ ਵੀ ਮੌਜੂਦ ਆ, ਲੇਕਿਨ ਜਿਹੜੇ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਾਂ ਸਾਡੇ ਦੇਸ਼ ਦੇ ਜਿਹੜੀ ਧਰੋਹਰ ਆ, ਉਹ ਹੌਲੀ ਹੌਲੀ ਜਿਹੜੀ ਇਹ ਖੰਡਰ ਹੁੰਦੇ ਜਾ ਰਹੇ ਆ, ਲੇਕਿਨ ਸਰਕਾਰਾਂ ਦਾ ਕੋਈ ਧਿਆਨ ਨਹੀਂ ਆ। ਸਾਡੀ ਕੋਈ ਵੀ ਸਾਡਾ ਹੁੰਦਾ ਵਾ ਮਨ 'ਚ ਹੁੰਦਾ ਵੀ ਜਿਹੜੀ ਸਾਡੀਆਂ ਪੁਰਾਣੀਆਂ ਇਮਾਰਤਾਂ ਜਾਂ ਸਾਡਾ ਪੁਰਾਣਾ ਵਿਰਸਾ ਵਾ, ਉਹਨੂੰ ਤੁਹਾਡੇ ਤੱਕ ਲੈ ਕੇ ਜਾਈਏ। ਤਾਂ ਦੋਸਤੋ, ਪਹਿਲਾਂ ਤੁਹਾਨੂੰ ਅਸੀਂ ਗੇਟ ਦਿਖਾਏ, ਦੋ ਜਿਹੜੇ ਗੇਟ ਦਿਖਾਏ, ਜਿਹਦਾ ਇੱਕ ਗੇਟ ਦਿੱਲੀ ਵੱਲ ਨੂੰ ਖੁੱਲਦਾ ਵਾ, ਦੂਜਾ ਲਾਹੌਰ ਨੂੰ ਖੁੱਲਦਾ ਵਾ। ਜਿਸ ਗੇਟ ਦੇ ਅੰਦਰ ਇਹ ਆਬਾਦੀ ਹੈ, ਇਹ ਸਾਰਾ ਜਿੱਥੇ, ਕਿਉਂਕਿ ਪਹਿਲਾਂ ਆਬਾਦੀ ਜਿਹੜੀ ਇਸੇ- ਇਸੇ ਅੰਦਰ ਹੁੰਦੀ ਸੀ ਤੇ ਹੌਲੀ ਹੌਲੀ ਬਾਹਰ ਚਲ ਗਈ, ਲੇਕਿਨ ਅੱਜ ਵੀ ਇੱਥੇ ਕਈ ਇਹੋ ਜਿਹੇ ਘਰ ਮੌਜੂਦ ਨੇ ਜਿਹੜੇ ਇੱਥੇ ਰਹਿੰਦੇ ਪਏ ਨੇ, ਬੱਚੇ ਵੀ ਖੇਡਦੇ ਪਏ ਨੇ, ਕਿਉਂਕਿ ਇਸ ਆਬਾਦੀ ਹੋਣ ਕਰਕੇ ਜਿਹੜੇ ਇੱਥੇ ਬਹੁਤ ਜ਼ਿਆਦਾ ਲੋਕ ਜਿਹੜੇ ਵਾਸੀ ਆ, ਉਹ ਇੱਥੇ ਰਹਿੰਦੇ ਪਏ ਆ। ਜਿਹੜੀ ਇਹ ਸਾਹਮਣੇ ਦੀ ਦੇਖਦੇ ਪਏ ਹੋ, ਇਹ ਮਸਜਿਦ ਆ ਜਿਹੜੀ ਉਸ ਸਮੇਂ ਤੇ ਬਣਾਈ ਗਈ ਸੀ, ਜਿਸ ਸਮੇਂ ਤੇ ਇਹ ਜਿਹੜੀ ਸਰਾਂ, ਜਿਹਨੂੰ ਅਸੀਂ ਸਰਾਏ ਅਮਾਨਤ ਖਾਨ ਕਿਲ੍ਹਾ ਦੇ ਨਾਲ ਜਾਣਿਆ ਜਾਂਦਾ ਸੀ, ਇਹ ਉਹ ਕਿਲ੍ਹਾ ਵਾ ਜਿਸ ਕਿਲ੍ਹੇ ਦੇ ਨਾਲ ਤੁਹਾਨੂੰ ਅਸੀਂ ਅਸੀਂ ਇਮਾਰਤ ਦਿਖਾਉਣ ਜਾ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਇਤਿਹਾਸ ਸਾਡੇ ਪੰਜਾਬ ਦਾ ਜਿਹੜਾ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਨਾਲ ਜੁੜਿਆ ਪਿਆ ਵਾ, ਤਰਨਤਾਰਨ ਜ਼ਿਲ੍ਹੇ ਜੁੜਿਆ ਪਿਆ, ਕਿਉਂਕਿ ਇਸ ਤੋਂ ਲਾਹੌਰ ਦੀ ਗੱਲ ਕੀਤੀ ਜਾਵੇ ਤਾਂ ਲਾਹੌਰ ਬਿਲਕੁਲ ਵੀਹ ਬਾਈ ਕਿਲੋਮੀਟਰ ਸਿਰਫ ਦੂਰ ਲਾਹੌਰ ਸੀ। ਸਭ ਤੋਂ ਪਹਿਲਾਂ ਜਦੋਂ ਇਹ ਜਿਹੜਾ ਸਾਂਝਾ ਪੰਜਾਬ ਹੁੰਦਾ ਸੀ, ਕਿਉਂਕਿ ਅਸੀਂ ਜਿਸ ਜਿਸ ਜਗ੍ਹਾ ਤੇ ਖੜੇ ਆ, ਇਹ ਚੜ੍ਹਦਾ ਪੰਜਾਬ ਆ, ਇਸ ਤੋਂ ਦੂਰ ਜਾਈਏ ਤੇ ਲਹਿੰਦਾ ਪੰਜਾਬ, ਲੇਕਿਨ ਉਸ ਸਮੇਂ ਤੇ ਜਿਹੜਾ ਇਹ ਸਾਰਾ ਪੰਜਾਬ ਇਕੱਠਾ ਹੁੰਦਾ ਸੀ, ਪੰਜਾਬ ਜਿੱਥੇ ਅਸੀਂ ਅੱਜ ਖੜੇ ਆ। ਸਾਡਾ ਬਹੁਤ ਜ਼ਿਆਦਾ ਇਤਿਹਾਸ ਇਹਦਾ ਜੁੜਿਆ ਵਾ, ਬਹੁਤ ਜ਼ਿਆਦਾ ਪੁਰਾਤਨ ਚੀਜ਼ਾਂ ਜਿਹੜੀਆਂ ਅੱਜ ਵੀ ਜਿਹੜੀਆਂ ਗਵਾਹੀ ਭਰਦੀਆਂ ਨੇ ਮੁਗਲ ਸਾਮਰਾਜ ਦੀਆਂ ਅਤੇ ਮਹਾਰਾਜਾ ਰਣਜੀਤ ਸਿੰਘ ਦੀਆਂ। ਅਗਰ ਮਹਾਰਾਜਾ ਰਣਜੀਤ ਸਿੰਘ ਹੀ ਤੇ ਮੁਗਲ ਸਾਮਰਾਜ ਵੀ ਨਾਲ ਹੈਗਾ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਅੱਜ ਵੀ ਇਤਿਹਾਸ ਜ਼ਾਹਿਰ ਹੁੰਦੀਆਂ ਪਈਆਂ। ਇਹ ਖੂਹ ਦਿਖਾਉਂਦੇ ਪਏ ਆ। ਜਦੋਂ ਨਮਾਜ਼ ਅਦਾ ਕਰਨੀ ਹੁੰਦੀ ਆ ਤਾਂ ਪਹਿਲਾਂ ਇੱਥੇ ਆ ਕੇ ਸਾਡਾ ਜਿਹੜਾ ਮੁਸਲਮ ਭਾਈਚਾਰਾ ਵਾ, ਇੱਥੋਂ ਪਾਣੀ ਲੈ ਕੇ ਤੇ ਆਪਣਾ ਜਿਹੜੇ ਮੂੰਹ ਹੱਥ ਧੋ ਕੇ ਫਿਰ ਇਸਲਾਮ ਜਿਹੜੇ ਜਾਂ ਆਪਣੀ ਨਮਾਜ਼ ਅਦਾ ਕਰਦੇ ਸਨ, ਜਿਹੜੀ ਅੰਦਰ ਅਹ, ਮਸਜਿਦ ਜਾਂਦੇ ਸਨ। ਇਹ ਜਿਹੜਾ ਇਹ ਉਸ ਸਮੇਂ ਦਾ ਜਿਹੜਾ ਅਸੀਂ ਖੂਰਾ ਕਹਿ ਸਕਦੇ ਹਾਂ, ਜਿਸ ਖੁਰੇ ਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਪਾਣੀ ਲੈ ਕੇ ਇਸ ਖੁਰੇ ਵਿੱਚ ਜਿਹੜਾ ਸੀ ਇੱਥੇ ਮੂੰਹ ਹੱਥ ਧੋ ਕੇ ਫਿਰ ਜਾਂਦੇ ਸੀ। ਇਹ ਉਸ ਸਮੇਂ ਤੇ ਇਹਨੂੰ ਖੁਰਾ ਕਹਿ ਸਕਦੇ ਸੀ, ਪੰਜਾਬੀ 'ਚ ਬਾਥਰੂਮ ਕਹਿ ਸਕਦੇ, ਜਿਸ ਜਗ੍ਹਾ ਤੇ ਅੱਜ ਅੱਜ ਇਹ ਅੱਜ ਵੀ ਮੌਜੂਦ ਹੈ, ਗਵਾਹੀ ਭਰਦੇ ਪਏ ਨੇ। ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਨੇ ਜਾਂ ਇਤਿਹਾਸਕ ਜਿਹੜੀ ਜਗ੍ਹਾਵਾਂ ਵਾ, ਕਿਉਂਕਿ ਇਹ ਮਸਜਿਦ ਅਗਰ ਗੱਲ ਕੀਤੀ ਜਾਵੇ ਤਾਂ ਇਸ ਮਸਜਿਦ ਦੇ ਨਾਲ ਨਾਲ ਇੱਥੇ ਇੱਕ ਮੰਦਿਰ ਵੀ ਆ ਤੇ ਨਾਲ ਹੀ ਹੁਣ ਇੱਕ ਗੁਰਦੁਆਰਾ ਜਿਹੜਾ ਬਾਹਰ ਇੱਕ ਨਾ ਸੁਸ਼ੋਭਿਤ ਕਰਤਾ ਗਿਆ, ਕਿਉਂਕਿ ਇਹ ਸਾਂਝੀਵਾਲਤਾ ਦਾ ਪ੍ਰਤੀਕ ਆ। ਅੱਜ ਵੀ ਬਹੁਤ ਸਾਰੇ ਘਰ ਦੀ ਆਲੇ ਦੁਆਲੇ ਦਿਖਾ ਦੇ, ਮੈਂ ਕੈਮਰਾ ਕਰਨਾ ਕਹਾਂਗਾ ਵੀ ਆਲੇ ਦੁਆਲੇ ਦ੍ਰਿਸ਼ ਵਿਖਾਦੇ ਜਾਣ, ਕਿਉਂਕਿ ਆਲੇ ਦੁਆਲੇ ਦੇਖ ਸਕਦੇ ਹੋ ਕਿੰਨੀ ਆਬਾਦੀ ਆ। ਅੱਜ ਵੀ ਇਸ ਕਿਲ੍ਹੇ ਦੇ ਅੰਦਰ ਜਿਹੜੀ ਆਬਾਦੀ ਆ ਇਹ ਰਹਿੰਦੀ ਪਈ ਆ। ਅੱਜ ਵੀ ਕਿਲ੍ਹੇ ਵਿੱਚ ਲੋਕ ਜਿਹੜੇ ਆ ਆਪਣਾ ਗੁਜ਼ਰ ਬਸਰ ਕਰਦੇ ਪਏ ਆ, ਲੇਕਿਨ ਇੱਕ ਬਹੁਤ ਵੱਡਾ ਇਤਿਹਾਸ ਆ ਇਸ।
ਇਲਾਕੇ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹਦੇ ਕਿਲੇ ਦੀ ਗੱਲ ਕਰਦੇ ਪਏ ਆ। ਇੱਥੇ ਜਿਹੜੀਆਂ ਦ- ਕ- ਬਣੇ ਪਏ ਆ, ਦਰਵਾਜ਼ੇ ਬਣੇ ਆ, ਇਹਦੇ ਉੱਪਰ ਅੱਜ ਵੀ ਜਿਹੜੀਆਂ ਆਇਤਾਂ ਵਾ ਉਹ ਦਰਸਾਉਂਦੀਆਂ ਪਈਆਂ ਨੇ ਮੁਗਲ ਸਾਮਰਾਜ ਨੂੰ। ਬਾਕੀ ਵੀ ਤੁਹਾਨੂੰ ਦਰਸ਼ਕਾਂ ਦਰਸ਼ਕੋ, ਪਹਿਲਾਂ ਤੁਹਾਨੂੰ ਅਸੀਂ ਮਸਜਿਦ ਦਿਖਾਈ ਆ ਸਰਾਏ ਅਮਾਨਤ ਖਾਨ ਦੇ ਵਿੱਚ, ਜਿਸ ਅਸੀਂ ਮੰਦਿਰ ਦੀ ਗੱਲ ਕੀਤੀ ਸੀ। ਅੱਜ ਅਸੀਂ ਮੰਦਿਰ ਦੇ ਬਿਲਕੁਲ ਦਰਵਾਜ਼ੇ ਤੇ ਖੜੇ ਆ। ਇਹ ਉਹ ਪੁਰਾਤਨ ਮੰਦਿਰ ਆ, ਉਸ ਵੇਲੇ ਦਾ ਮੰਦਿਰ ਆ, ਚਾਰ ਸੌ ਪੰਜ ਸੌ ਸਾਲ ਪੁਰਾਣਾ ਮੰਦਿਰ ਆ, ਜਿਸ ਸਮੇਂ ਤੇ ਇੱਥੇ ਵਪਾਰ ਹੁੰਦਾ ਸੀ, ਜਿਸ ਸਮੇਂ ਤੇ ਇੱਥੇ ਆ ਕੇ ਲੋਕ ਠਹਿਰਦੇ ਹੁੰਦੇ ਸਨ। ਸਾਹਮਣੇ ਜਿਹੜਾ ਤੁਸੀਂ ਦਰਵਾਜ਼ਾ ਦੇਖਦੇ ਪਏ ਹੋ, ਇਹ ਜਿਹੜਾ ਦਰਵਾਜ਼ਾ ਵਾ ਇਹ ਦਿੱਲੀ ਨੂੰ ਖੋਲਦਾ ਹੈ। ਇਹ ਦਰਵਾਜ਼ਾ ਜਿਹੜਾ ਸਾਹਮਣੇ ਤਸਵੀਰਾਂ ਤੁਸੀਂ ਦੇਖਦੇ ਪਏ, ਇਹ ਦਰਵਾਜ਼ਾ ਵਾ, ਦੋ ਦਰਵਾਜ਼ੇ ਬਣਾਏ ਗਏ ਸਨ ਸਰਾਏ ਅਮਾਨਤ ਖਾਨ ਵਿੱਚ। ਇੱਕ ਦਰਵਾਜ਼ਾ ਜਿਹੜਾ ਖੋਲਦਾ ਦਿੱਲੀ ਨੂੰ, ਇੱਕ ਖੋਲਦਾ ਵਾ ਜਿਹੜਾ ਲਾਹੌਰ ਨੂੰ। ਲਾਹੌਰ ਦੇ ਦਰਵਾਜ਼ੇ ਦੀ ਮੈਂ ਕਹਾਂਗਾ, ਇੱਕ ਵਾਰੀ ਆਪਣੇ ਵੀਰ ਨੂੰ ਕਹਾਂਗਾ ਵੀ ਲਾਹੌਰ ਦਾ ਦਰਵਾਜ਼ਾ ਵੀ ਦਿਖਾ ਦਿੱਤਾ ਜਾਵੇ, ਤਾਂ ਜੋ ਸਾਡੇ ਦਰਸ਼ਕ ਜਿਹੜਾ ਜੁੜੇ ਪਏ ਆ ਉਹਨਾਂ ਨੂੰ ਇਸ ਦਰਵਾਜ਼ੇ ਬਾਰੇ ਦੱਸਿਆ ਜਾ ਸਕੇ। ਬਹੁਤ ਸਾਰਾ ਇਤਿਹਾਸ ਸ- ਸਮੋਈ ਬੈਠਾ ਵਾ ਸਾਡਾ ਤਰਨਤਾਰਨ ਜ਼ਿਲ੍ਹਾ। ਇਹ ਬਹੁਤ ਪੁਰਾਤਨ ਹੈ ਜਿਹੜੀ ਹਾ- ਅਹ ਕਹਿ ਸਕਦੇ ਜਗ੍ਹਾ ਵਾ, ਜਿਸ ਜਗ੍ਹਾ ਬਾਰੇ ਅਜੇ ਵੀ ਕਈ ਲੋਕਾਂ ਨੂੰ ਜਾਣਕਾਰੀ ਨਹੀਂ ਆ। ਗੋਬਿੰਦ ਅਜੇ ਵੀ ਦੇਖ ਸਕਦੇ, ਪੁਰਾਣੇ ਗੋਬਿੰਦ ਜਿਹੜੇ ਅਜੇ ਵੀ ਜਿਹੜੇ ਬਣੇ ਪਏ ਆ, ਜਿਹੜੇ ਅਜੇ ਵੀ ਮਜ਼ਬੂਤ ਨੇ। ਅਜੇ ਵੀ ਘੱਟੋ ਘੱਟ ਜ਼ਿਆਦਾ ਨਹੀਂ ਚਾਰ ਚਾਰ ਪੰਜ ਪੰਜ ਸੌ ਸਾਲ ਜਿਹੜੇ ਪੁਰਾਣੇ ਗੋਬਿੰਦ ਅੱਜ ਵੀ ਖੜੇ ਨੇ, ਗਵਾਹੀਆਂ ਭਰਦੇ ਪਏ ਨੇ। ਜਿਹੜੇ ਕਿਲੇ ਦੇ ਜਿਹੜੀਆਂ ਇੱਟਾਂ ਬਣਾਈਆਂ ਗਈਆਂ ਜਾਂ ਇਸ ਵਿੱਚ ਚੂਨਾ ਲਗਾਇਆ ਗਿਆ ਵਾ, ਬਹੁਤ ਹੀ ਵਧੀਆ ਚੂਨਾ ਲਗਾਇਆ ਗਿਆ ਵਾ। ਸੜਕ ਤੁਸੀਂ ਦੇਖ ਸਕਦੇ ਹੋ, ਗਲੀ ਜਿਹੜੀ ਬਣਾਈ ਗਈ ਇਹ ਪੁਰਾਤਨ ਗਲੀ ਆ, ਇਹ ਕੋਈ ਦੁਬਾਰਾ ਨਹੀਂ ਛੇੜੀ ਗਈ ਗਲੀ, ਕਿਉਂਕਿ ਇਹ ਪੁਰਾ ਜਿਹੜੀ ਚੀਜ਼ਾਂ ਪੁਰਾਣੀਆਂ, ਇਹ ਪੁਰਾਣੀਆਂ ਨੂੰ ਹੀ ਦਿਖਾਉਂਦੀਆਂ ਪਈਆਂ ਵਾ। ਤਾਂ ਦੋਸਤੋ, ਜਿਸ ਜਗ੍ਹਾ ਤੇ ਹੁਣ ਅਸੀਂ ਖੜੇ ਆ, ਇਹ ਜਿਹੜਾ ਥੱਲੇ ਦਰਵਾਜ਼ਾ ਦਿਖਾਇਆ ਸੀ ਅਸੀਂ, ਦਿੱਲੀ ਦਾ ਦਰਵਾਜ਼ਾ ਜਿਹੜਾ ਦਿੱਲੀ ਨੂੰ ਖੋਲਦਾ ਸੀ। ਦਿੱਲੀ ਤੇ ਲਾਹੌਰ ਦੇ ਦੋ ਦਰਵਾਜ਼ੇ ਆ। ਇਸ ਜਗ੍ਹਾ ਤੇ ਖੜੇ ਆ, ਇਹ ਦਿੱਲੀ ਦਾ ਦਰਵਾਜ਼ਾ ਜਿਹਦੇ ਉੱਪਰ ਖੜੇ ਆ, ਕਿਉਂਕਿ ਸਾਡਾ ਉੱਪਰ ਆਉਣਾ ਬਹੁਤ ਜ਼ਰੂਰੀ ਸੀ, ਤਾਂ ਹੀ ਤੁਹਾਨੂੰ ਪਤਾ ਲੱਗਣਾ ਸੀ ਇਤਿਹਾਸ ਅਸਲ ਹੈ ਕੀ ਆ। ਬਹੁਤ ਜ਼ਿਆਦਾ ਇਤਿਹਾਸ ਦਿਖਾ ਦੀ ਪਹਿਲਾਂ। ਇਹ ਜਿਹੜੇ ਉੱਪਰ ਮਨਾਰ ਬਣੇ ਪਏ ਨੇ, ਇਹ ਦੋਨੋਂ ਪਾਸੇ ਦੋ ਮਨਾਰ ਬਣੇ ਸਨ, ਜਿਹੜੇ ਉਸ ਸਮੇਂ ਜਦੋਂ ਮੁਗਲ ਕਾਲ ਸਮਾਂ ਸੀ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਮੁਗਲਾਂ ਕਾਲ ਸਮੇਂ ਇੱਥੇ ਦੋ ਪਹਿਰੇਦਾਰ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹਨੂੰ ਆਪਾਂ ਗਾਰਡ ਕਹਿੰਦੇ ਆ, ਇਹ ਗਾਰਡ ਦੋਨੋਂ ਪਾਸੇ ਖਲੋਤੇ ਉਦੋਂ ਖਲੋ ਖਲੋ ਖਲੋਤੇ ਹੋਣਗੇ, ਕਿਉਂਕਿ ਜਿਹੜੇ ਇਸ ਕਿਲੇ ਦੇ ਦੋਨੋਂ ਦਰਵਾਜ਼ੇ ਆ ਇਹ ਰਾਤ ਨੂੰ ਬੰਦ ਹੋ ਜਾਂਦੇ ਸਨ। ਜਿੰਨੇ ਵਪਾਰੀ ਆ, ਜਿੰਨੇ ਇਹਦੇ ਸ਼ਹਿਰ ਵਾਸੀ, ਪਿੰਡ ਵਾਸੀ ਆ, ਜਿਹੜੇ ਇਸ ਅਹ ਜਿਹੜੇ ਕਿਲੇ ਦੇ ਅੰਦਰ ਆ ਜਾਂਦੇ ਸਨ, ਤੇ ਉਸ ਤੋਂ ਬਾਅਦ ਇਹ ਦਰਵਾਜ਼ੇ ਬੰਦ ਹੋ ਜਾਂਦੇ ਸਨ। ਕਈ ਸ਼ਹਿਰਾਂ 'ਚ ਅੱਜ ਵੀ ਜਿਹੜੇ ਦਰਵਾਜ਼ੇ ਬਣੇ, ਜਿਸ ਤਰ੍ਹਾਂ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਿੱਚ ਵੀ ਜਿਹੜੇ ਦਰਵਾਜ਼ੇ ਬਣੇ ਆ, ਜਿਹੜੀ ਪਹਿਲਾਂ ਆਬਾਦੀ ਹੁੰਦੀ ਸੀ ਉਹ ਸਾਰੇ ਜਿਹੜੇ ਜਿਹੜੇ ਦਰਵਾਜ਼ੇ ਬਣੇ ਆ ਉਹਨਾਂ ਦੇ ਅੰਦਰ ਹੀ ਬਣੀ ਹੁੰਦੀ ਸੀ। ਇਸੇ ਤਰ੍ਹਾਂ ਜਿਹੜੀ ਇਹ ਪਹਿਲਾਂ ਆਬਾਦੀ ਹੁੰਦੀ ਸੀ, ਇਹ ਸਿਰਫ ਕਿਲੇ ਦੇ ਅੰਦਰ ਹੀ ਹੁੰਦੀ ਸੀ। ਬਹੁਤ ਜ਼ਿਆਦਾ ਆਬਾਦੀ ਉਸ ਸਮੇਂ ਸੀ, ਕਿਉਂਕਿ ਇੱਥੇ ਵਪਾਰ ਹੁੰਦਾ ਸੀ, ਦੂਰੋਂ ਦੂਰੋਂ ਵਪਾਰੀ ਇੱਥੇ ਆਉਂਦੇ ਸਨ, ਰਾਤ ਠਹਿਰਦੇ ਸਨ, ਸਰਾਵਾਂ 'ਚ ਰਹਿੰਦੇ ਸਨ। ਜਿਹੜੀ ਇਹ ਸਾਹਮਣੇ ਅਹ, ਮੇਰੇ ਖੱਬੇ ਸ- ਦੇਖਦੇ ਪਏ ਤੁਸੀਂ ਦ੍ਰਿਸ਼ ਦੇਖਦੇ ਪਏ ਹੋ, ਇਹ ਉਹ ਬਿਲਡਿੰਗਾਂ, ਇਹ ਉਹ ਮੰਜ਼ਰ ਆ, ਇਹ ਉਹ ਇਮਾਰਤਾਂ ਵਾ ਉਸ ਸਮੇਂ ਜਦੋਂ ਕਿੰਨੀਆਂ ਕੁ ਪਾਵਰਫੁਲ ਹੋਣਗੀਆਂ ਜਾਂ ਇੱਥੇ ਆ ਕੇ ਕਿਹੜੇ ਕਿਹੜੇ ਵਪਾਰੀ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਠਹਿਰਦੇ ਹੁੰਦੇ ਸਨ, ਕਿਉਂਕਿ ਉਦੋਂ ਲਾਹੌਰ ਤੇ ਪੰਜਾਬ ਇਕੱਠਾ ਪੰਜਾਬ ਹੁੰਦਾ ਸੀ ਉਦੋਂ ਮੁਗਲ ਕਾਲ ਸਮੇਂ ਤੇ, ਕਿਉਂਕਿ ਲਾਹੌਰ ਬਿਲਕੁਲ ਨਾਲ ਹੀ ਹੈ। ਉਸ ਸਮੇਂ ਜ਼ਿਲ੍ਹਾ ਜਿਹੜਾ ਲਾਹੌਰ ਹੀ ਵੱਜਦਾ ਸੀ, ਲੇਕਿਨ ਹੌਲੀ ਹੌਲੀ ਜਦੋਂ ਜਦੋਂ ਇਹ ਦੇਸ਼ ਦੀ ਵੰਡ ਹੋਈ, ਉਸ ਤੋਂ ਬਾਅਦ ਜਿਹੜਾ ਇਹ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਨ ਲੱਗ ਪਿਆ। ਉਸ ਤੋਂ ਬਾਅਦ ਤਰਨਤਾਰਨ ਜ਼ਿਲ੍ਹਾ ਬਣ ਗਿਆ, ਫਿਰ ਤਰਨਤਾਰਨ ਜ਼ਿਲ੍ਹੇ ਦੀ ਹੱਦ ਵਿੱਚ ਆਉਂਦਾ ਗਿਆ। ਇਹ ਇਮਾਰਤਾਂ ਅੱਜ ਵੀ ਗਵਾਹੀਆਂ ਭਰਦੀਆਂ ਪਈਆਂ ਨੇ, ਲੇਕਿਨ ਇਹ ਪੁਰਾਣਾ ਜਿਹੜਾ ਵਿਰਸਾ ਵਾ ਜਾਂ ਪੁਰਾਣਾ ਜਿਹੜਾ ਇਮਾਰਤਾਂ ਵਾ, ਸਾਡਾ ਸੱਭਿਆਚਾਰ ਆ, ਇਹ ਖਤਮ ਹੁੰਦਾ ਜਾ ਰਿਹਾ ਵਾ। ਸਾਨੂੰ ਲੋੜ ਆ ਇਹਨਾਂ ਨੂੰ ਸਾਂਭਣ ਦੀ, ਕਿਉਂਕਿ ਜਿਹੜਾ ਸਾਡੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਨੂੰ ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਦੇ ਯੁੱਗ ਵਿੱਚ ਗੱਲ ਕੀਤੀ ਤੇ ਬੱਚੇ ਜਿਹੜੇ ਆ ਸੋਸ਼ਲ ਮੀਡੀਆ ਤੇ ਵਿੱਚ ਵੜ ਚੁੱਕੇ ਆ, ਉਹਨਾਂ ਨੂੰ ਆਪਣੇ ਜਿਹੜੇ ਇਤਿਹਾਸ ਬਾਰੇ ਨਹੀਂ ਪਤਾ। ਤੇ ਸਾਡਾ ਇਹ ਉਪਰਾਲਾ ਹੀ ਹੁੰਦਾ ਵਾ ਵੀ ਜਿਹੜੇ ਸਾਡੇ ਪੁਰਾਤਨ ਕਿਲ੍ਹੇ ਆ ਜਾਂ ਸਾਡੀਆਂ ਪੁਰਾਣੀਆਂ ਇਮਾਰਤਾਂ ਵਾ, ਉਹਨਾਂ ਨੂੰ ਅਸੀਂ ਆਪਣੇ ਜਿਹੜੇ ਦਰਸ਼ਕ ਜਿਹੜੇ ਦੇਸ਼ਾਂ ਵਿਦੇਸ਼ਾਂ ਬੈਠੇ ਆ, ਉਹਨਾਂ ਦਾ ਸਾਂਝੀ ਕੀਤਾ ਜਾਵੇ, ਜਾਂ ਸਾਡੀਆਂ ਜਿਹੜੀਆਂ ਬੇਟੀਆਂ ਵਾ ਜਾਂ ਸਾਡੇ ਜਿਹੜੇ ਬੇਟੇ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਅਸੀਂ ਆਪਣੇ ਪੁਰਾਤਨ ਵਿਰਸੇ ਨੂੰ ਜਾਂ ਪੁਰਾਤਨ ਜਿਹੜੀ ਇਮਾਰਤਾਂ ਵਾ, ਉਹਨਾਂ ਤੱਕ ਗੱਲ ਪਹੁੰਚਾਈ ਜਾਵੇ। ਹੋਰ ਵੀ ਜਿਹੜੀਆਂ ਇਮਾਰਤਾਂ, ਜਿਹੜੇ ਤੁਹਾਨੂੰ ਗੇਟ ਜਿਹੜੇ ਗੇ- ਗੇਟ ਉੱਪਰ ਆਇਤਾਂ ਬਣੀਆਂ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਜਲਦੀ ਤੁਹਾਨੂੰ ਫਿਰ ਦੁਬਾਰਾ ਮਿਲਦੇ ਹਾਂ। ਆਓ ਚਲੀਏ। ਤਾਂ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਮਨਦੀਪ ਸਿੰਘ ਰਾਜਨ, ਜੋ ਕਿ ਪੱਤਰਕਾਰ ਨੇ, ਸਾਡੇ ਨਾਲ ਮੌਜੂਦ ਨੇ। ਉਹਨਾਂ ਕੋਲ ਜਾਣਕਾਰੀ ਲੈਣੀ ਆ ਵੀ ਜਿਹੜਾ ਇਹ ਸਰਾਏ ਅਮਾਨਤ ਖਾਨ ਕਿਲ੍ਹਾ ਹੈਗਾ ਵਾ, ਇਹਦਾ ਨਾਂ ਸਰਾਏ ਅਮਾਨਤ ਖਾਨ ਕਿੱਦਾਂ ਪਿਆ ਜਾਂ ਇਸ ਬਾਰੇ ਕੀ ਜਾਣਕਾਰੀ ਤੁਹਾਡੇ ਕੋਲ। ਰਾਜਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਇਸ ਇਤਿਹਾਸਕ ਇਮਾਰਤ ਬਾਰੇ ਜਾਂ ਸਰਾਂ ਬਾਰੇ ਦਰਸ਼ਕਾਂ ਨੂੰ ਜਾਣੂ ਕਰਵਾਉਣ ਲਈ ਪਹੁੰਚੇ ਹੋ। ਇੱਕ ਵਾਰ ਫੇਰ ਤੁਹਾਡਾ ਸਵਾਗਤ।
ਰਾਜਨ ਜੀ, ਇਹ ਸਾਡੀ ਧਰੋਹਰ ਆ, ਪੁਰਾਤਨ ਕਿਲ੍ਹੇ ਆ ਜਿਹੜੇ ਸਾਡੇ ਜਾਂ ਇਹ ਜਿਹੜੇ ਖੰਡਰ ਹੁੰਦੇ ਜਾ ਰਹੇ ਆ। ਸਭ ਤੋਂ ਪਹਿਲਾਂ ਤੇ ਇਹ ਦੱਸਿਓ ਵੀ ਜਿਹੜਾ ਇਹ ਸਰਾਏ ਅਮਾਨਤ ਖਾਂ ਕਿਲ੍ਹਾ ਹੈਗਾ ਵਾ, ਇਹ ਕਿਹਦੀ ਯਾਦ ਵਿੱਚ ਬਣਾਇਆ ਗਿਆ ਤੇ ਕਿੰਨ ਕੀ- ਕਿਹਨੇ ਬਣਾਇਆ ਇਹ?
ਇਹ ਸਭ ਤੋਂ ਪਹਿਲਾਂ ਤੇ ਅਹ, ਕੁਲਦੀਪ ਜੀ, ਇਹ ਕਿਲ੍ਹਾ ਨਹੀਂ ਹੈ, ਇਹ ਸਰਾਂ ਹੈ।
ਸਰਾਏ।
ਸਰਾਂ ਦਾ ਮਤਲਬ ਰੈਣ ਬਸੇਰਾ ਹੁੰਦਾ ਹੈ ਕਿ ਇੱਥੇ ਠਹਿਰਨ ਵਾਸਤੇ ਇੱਕ ਜਗ੍ਹਾ ਬਣਾਈ ਗਈ ਸੀ। ਤੇ ਇਸ ਤੋਂ ਪਹਿਲਾਂ ਜੇਕਰ ਇਹਦੇ ਬਾਰੇ ਜਾਣਨਾ ਹੈ ਤਾਂ ਅਹ, ਸਭ ਤੋਂ ਪਹਿਲਾਂ ਤਾਜ ਮਹਿਲ ਵੱਲ ਅਹ, ਪਹੁੰਚਣਾ ਪਏਗਾ, ਕਿਉਂਕਿ ਬਾਦਸ਼ਾਹ ਸ਼ਾਹਜਹਾਂ ਵੱਲੋਂ ਤਾਜ ਮਹਿਲ ਬਣਾਇਆ ਸੀ ਤੇ ਉਸ ਦੌਰ ਦੇ ਵਿੱਚ ਇਮਾਰਤ ਸਾਜੀ ਦੇ ਜਿਹੜਾ ਆ ਅਹ, ਮੀਨਾਕਾਰੀ ਕੀਤੀ ਜਾਂਦੀ ਸੀ। ਮੀਨਾਕਾਰੀ ਅਹ, ਸੁੰਦਰ ਆਇਤਾਂ ਦੇ ਨਾਲ, ਅਹ, ਜਿਸ ਤਰ੍ਹਾਂ ਅਹ, ਅੱਜ ਅੱਜ ਦੇ ਸਮੇਂ ਦੇ ਵਿੱਚ ਅਹ, ਸ਼ਲੋਕ ਲਿਖੇ ਜਾਂਦੇ ਨੇ।
ਹਾਂਜੀ।
ਮੈਨੂੰ ਲੱਗਾ ਬੰਦ ਹੋ ਗਿਆ।
ਇਹਦੇ ਪਿੱਛੇ ਤੱਕ।
ਹਾਂਜੀ। ਸੋ ਕੁਲਦੀਪ ਜੀ, ਇਹ ਇਮਾਰਤ ਸਾਜੀ ਦਾ ਸੁਨਹਿਰੀ ਦੌਰ ਸੀ ਮੁਗਲ ਕਾਲ, ਤੇ ਸ਼ਾਹਜਹਾਂ ਦੇ ਵੇਲੇ ਜਦੋਂ ਤਾਜ ਮਹਿਲ ਦੀ ਅਹ, ਉਸਾਰੀ ਕੀਤੀ ਗਈ ਹੈ, ਉਦੋਂ ਦੋ ਭਰਾ ਸਨ ਜੋ ਈਰਾਨ ਤੋਂ ਆਏ ਸਨ। ਇੱਕ ਦਾ ਨਾਂ ਅਬਦੁਲ ਹਕ ਔਰ ਦੂਸਰੇ ਦਾ ਨਾਂ ਫੈਜ਼ਲ ਖਾਨ, ਜੋ ਮੀਨਾਕਾਰੀ ਦੇ ਵਿੱਚ, ਨਕਸ਼ ਤਰਾਸ਼ੀ ਦੇ ਵਿੱਚ ਬਹੁਤ ਹੀ ਅਵਲ ਦਰਜੇ ਦੇ ਕਲਾਕਾਰ ਸਨ, ਜਿਨ੍ਹਾਂ ਨੂੰ ਅਹ, ਜਿਹੜਾ ਜਦੋਂ ਆਇਤਾਂ ਲਿਖੀਆਂ ਜਾਂਦੀਆਂ ਸਨ ਕਿਸੇ ਵੀ ਬਿਲਡਿੰਗ ਉੱਤੇ, ਕੋਈ ਵੀ ਬਿਲਡਿੰਗ ਦੀ ਉਸਾਰੀ ਕੀਤੀ ਜਾਂਦੀ ਸੀ, ਫਿਰ ਬਾਦਸ਼ਾਹ ਸ਼ਾਹਜਹਾਂ ਵੱਲੋਂ ਇਹਨਾਂ ਨੂੰ ਬੁਲਾਇਆ ਜਾਂਦਾ ਸੀ ਦੋਨਾਂ ਭਰਾਵਾਂ ਨੂੰ।
ਜੀ ਜੀ
ਫਿਰ ਇਹਨਾਂ ਦੀ ਅਮ, ਅਹ, ਜਿਹੜੀ ਮੀਨਾਕਾਰੀ ਦੇਖ ਕੇ ਸ਼ਾਹਜਹਾਂ ਇੰਨੇ ਕੁ ਖੁਸ਼ ਸਨ ਕਿ ਉਹਨਾਂ ਨੂੰ ਜਗੀਰ ਜਿਹੜੀ ਆ ਇਹ ਦੇ ਦਿੱਤੀ ਗਈ, ਅਹ ਜੋ ਬਾਅਦ ਵਿੱਚ ਅਹ, ਜਿਹੜੀ ਆ ਇੱਥੇ ਅਬਦੁਲ ਹੱਕ ਜਿਹੜਾ ਸੀਗਾ, ਉਹਦੀ ਮੌਤ ਹੋਣ ਤੋਂ ਬਾਅਦ ਫੈਜ਼ਲ ਖਾਨ, ਉਹਨਾਂ ਦੇ ਜਿਹੜੇ ਭਰਾ ਸੀ, ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਬਣਾਈ। ਯਾਦ ਦੇ ਵਿੱਚ ਬਣਾਈ ਤੇ ਇਹਦਾ ਸਰਾਏ ਅਮਾਨਤ ਖਾਂ ਜਿਹੜਾ ਨਾਮ ਹੈ, ਕਿਉਂਕਿ ਬਾਦਸ਼ਾਹ ਸ਼ਾਹਜਹਾਂ ਵੱਲੋਂ ਫੈਜ਼ਲ ਖਾਨ ਨੂੰ ਇੱਕ ਲਕਬ ਦਿੱਤਾ ਗਿਆ ਸੀ, ਕਿਉਂਕਿ ਜਿਹਨੂੰ ਜ਼ਿਆਦਾ ਚਾਹੁੰਦੇ ਸੀ ਉਹਨੂੰ ਲਕਬ ਦੇ ਦਿੱਤੇ ਜਾਂਦੇ ਸੀ, ਆਪਣੇ ਪਿਆਰਿਆਂ 'ਚ ਮੰਨ ਲੈਂਦੇ ਸੀ, ਉਹਨੂੰ ਲਕਬ ਦੇ ਦਿੱਤਾ ਜਾਂਦਾ ਸੀ। ਫਿਰ ਉਹਨਾਂ ਨੂੰ ਲਕਬ ਦਿੱਤਾ ਗਿਆ ਸੀ ਅਮਾਨਤ ਖਾਨ ਦਾ, ਤੇ ਇਸ ਕਰਕੇ ਇਸ ਸਰਾਂ ਦਾ ਨਾਂ ਜਿਹੜਾ ਆ ਇਹ ਅਮਾਨਤ ਖਾਂ ਪੈ ਗਿਆ। ਕਿਉਂਕਿ ਇਹ ਇਹ ਜੇ ਗੱਲ ਕਰੀਏ, ਇਹ ਜਰਨੈਲੀ ਸੜਕ ਤੇ ਹੈ, ਸ਼ੇਰ ਸ਼ਾਹ ਸੂਰੀ ਮਾਰਗ, ਲਾਹੌਰ ਤੋਂ ਦਿੱਲੀ ਨੂੰ ਜਾਣ ਵਾਲਾ ਰਸਤਾ ਜਿਹੜਾ ਪਹਿਲਾ ਰਸਤਾ ਹੁੰਦਾ ਸੀ, ਇਹ ਲਾਹੌਰ ਤੋਂ ਦਿੱਲੀ ਨੂੰ ਰਸਤੇ ਦੇ ਵਿੱਚ ਜਾਂਦੇ ਆ ਝਬਾਲ ਤੋਂ ਕੁਝ ਦੂਰ ਪਹਿਲਾਂ ਪੈ ਜਾਂਦਾ ਹੈ, ਅਟਾਰੀ ਤੋਂ ਔਰ ਝਬਾਲ ਤੋਂ ਸ਼ਾਇਦ ਵਿਚਕਾਰ ਆ ਜਾਂਦਾ ਹੈ ਇਹ ਸਰਾਏ ਅਮਾਨਤ ਖਾਂ। ਇੱਥੇ ਸਰਾਂ ਬਣੀ, ਸਰਾਇਆਂ ਉਦੋਂ ਵੱਖ-ਵੱਖ ਸਰਾਵਾਂ ਬਣੀਆਂ ਸਨ ਤੇ ਜੰਗਲ ਏਰੀਆ ਸੀਗਾ। ਜੰਗਲ ਏਰੀਆ ਹੋਣ ਕਰਕੇ ਇੱਥੇ ਚਾਰ ਦੀਵਾਰੀ ਕੀਤੀ ਗਈ ਔਰ ਚਾਰ ਦੀਵਾਰੀ ਦੇ ਅੰਦਰ ਅੰਦਰ ਜਿਹੜਾ ਸੀਗਾ ਇਹ ਵਸੋਂ ਰੱਖੀ ਗਈ। ਇੱਕ ਤੁਸੀਂ ਦੇਖ ਸਕਦੇ ਹੋ ਇਹ ਦਰਵਾਜ਼ਾ ਜਿਹੜਾ ਹੈ, ਜਿਸ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਦਿਖਾ ਦਿਓ ਕਿ ਇਹ ਜਿਹੜਾ ਦਰਵਾਜ਼ਾ ਹੈ ਇਹ ਪੱਛਮੀ ਗੇਟ ਜਾਂ ਲਾਹੌਰੀ ਗੇਟ ਕਹਿੰਦੇ ਸਨ, ਕਿਉਂਕਿ ਇਹਦਾ ਜਿਹੜਾ ਖੁੱਲਦਾ ਸੀ ਇਹ ਗੇਟ ਲਾਹੌਰ ਵਾਲੀ ਸਾਈਡ ਨੂੰ ਖੁੱਲਦਾ ਸੀ। ਔਰ ਦੂਸਰੇ ਸਾਹਮਣੀ ਸਾਈਡ ਤੇ ਇੱਕ ਗੇਟ ਹੈ ਜਿਹਨੂੰ ਦਿੱਲੀ ਦਰਵਾਜ਼ਾ ਵੀ ਕਹਿ ਦਿੰਦੇ ਨੇ, ਪੂਰਬੀ ਦਰਵਾਜ਼ਾ ਵੀ ਕਹਿ ਦਿੰਦੇ ਨੇ। ਔਰ ਇੱਥੋਂ ਦੀ ਇੱਕ ਖਾਸੀਅਤ ਹੈ ਕਿ ਸਰਾਏ ਅਮਾਨਤ ਖਾਂ ਇੱਕ ਸਮੇਂ ਤੇ ਏਸ਼ੀਆ ਦੀ ਵਪਾਰਕ ਹੱਬ ਮੰਨਿਆ ਜਾਂਦਾ ਸੀਗਾ।
ਜੀ ਜੀ।
ਕਿਉਂ? ਕਿਉਂਕਿ ਇਸ ਜਗ੍ਹਾ ਦੇ ਉੱਤੇ ਲਾਹੌਰ ਤੋਂ ਜਿਹੜੇ ਵੀ ਮੁਲਕ ਨਜ਼ਦੀਕ ਸਨ, ਜਿਵੇਂ ਅਫਗਾਨਿਸਤਾਨ, ਕਾਬਲ, ਕੰਧਾਰ, ਇੱਧਰੋਂ ਜਿਹੜਾ ਆ ਵਪਾਰੀ ਇੱਥੇ ਆਉਂਦੇ ਸਨ ਸਰਾਏ ਅਮਾਨਤ ਖਾਂ ਦੇ ਵਿੱਚ, ਔਰ ਇੱਥੇ ਸੁੱਕੇ ਮੇਵਿਆਂ ਦੀ ਮੰਡੀ ਲੱਗਦੀ ਸੀ, ਬਹੁਤ ਸਾਰਾ ਵੱਡਾ ਵਪਾਰ ਸੀਗਾ। ਔਰ ਇੱਥੇ ਲੋਕ ਜਿਹੜੇ ਸੀ ਆਣ ਕੇ ਜਿਵੇਂ ਘੋੜਿਆਂ ਦਾ ਵਪਾਰ, ਪਸ਼ੂਆਂ ਦਾ ਵਪਾਰ, ਬਹੁਤ ਸਾਰੇ ਹਰ ਤਰੀਕੇ ਦੀ ਜਿਹੜੀ ਇੱਥੇ ਚੀਜ਼ ਮਿਲਦੀ ਸੀ, ਕਿਉਂਕਿ ਵਪਾਰਕ ਹੱਬ ਸੀਗੀ। ਇੱਥੇ ਬਹੁਤ ਸਾਰੇ ਵਪਾਰੀ ਆਉਂਦੇ ਸਨ। ਔਰ ਇੱਥੋਂ ਦੀ ਦੋਨਾਂ ਗੇਟਾਂ ਦੀ ਇੱਕ ਖਾਸੀਅਤ ਸੀਗੀ ਕਿ ਸ਼ਾਮ ਦੇ ਸਮੇਂ ਸੂਰਜ ਢਲਣ ਤੋਂ ਬਾਅਦ ਇਹ ਜਿਹੜੇ ਆ ਗੇਟ ਬੰਦ ਕਰ ਦਿੱਤੇ ਜਾਂਦੇ ਸਨ, ਤਾਂ ਕਿ ਇਹਨਾਂ ਨੂੰ ਜਿਹੜਾ ਆ ਐਂਟਰੀ ਜਿਹੜੀ ਆ ਨਾ ਹੋ ਸਕੇ ਕਿਸੇ ਦੀ ਬਾਹਰੋਂ, ਔਰ ਅੰਦਰੋਂ ਵੀ ਜਿਹੜਾ ਆ ਬਾਹਰ ਨਹੀਂ ਸੀ ਕੋਈ ਜਾ ਪਾਉਂਦਾ। ਔਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇੱਕ ਵਾਰੀ ਇਹ ਵੀ ਦਿਖਾ ਦਿਓ, ਦੇਖੋ ਕਿਸ ਤਰੀਕੇ ਦੇ ਨਾਲ ਰਹਿਣ ਵਾਸਤੇ ਬੜੇ ਵਧੀਆ ਕਮਰੇ ਬਣੇ ਹੋਏ ਨੇ ਇੱਥੇ। ਇੱਥੇ ਘੋੜਿਆਂ ਦੇ ਵਾਸਤੇ ਵੱਖਰੇ ਕਮਰੇ ਬਣਾਏ ਗਏ ਸਨ, ਔਰ ਸੈਨਿਕ ਜਿਹੜੇ ਸਨ ਉਹ ਸੈਨਿਕ ਵੀ ਇੱਥੇ ਰਹਿੰਦੇ ਸਨ। ਔਰ ਇਸ ਇਸ ਸਰਾਂ ਦੇ ਵਿੱਚ ਇੱਥੋਂ ਦੀ ਇੱਕ ਇਹ ਵੀ ਖਾਸੀਅਤ ਹੈ ਕਿ ਇੱਥੇ ਮੰਦਰ, ਮਸਜਿਦ ਔਰ ਚੌਵਾਂ ਧਰਮਾਂ ਨੂੰ ਸੰਬੰਧਿਤ ਜਿਹੜਾ ਆ ਧਰਮ ਦੇ ਜਿਹੜੇ ਆ ਸਰੂਪ ਰੱਖੇ ਗਏ ਸਨ। ਜਿਵੇਂ ਜਿਹੜਾ ਵੀ ਬੰਦਾ ਜਿਹੜੇ ਵੀ ਧਰਮ ਦੇ ਨਾਲ ਸੰਬੰਧਿਤ ਸੀ, ਉਹ ਆਪਣੇ ਗੁਰੂ ਪੀਰ ਮੁਰਸ਼ਿਦ ਨੂੰ ਯਾਦ ਕਰ ਸਕਦਾ ਸੀ, ਉਹਦਾ ਨਾਮ ਲੈ ਸਕਦਾ।
ਬਿਲਕੁਲ। ਰਾਜਨ ਜੀ, ਇਹ ਵੀ ਦੱਸਿਆ ਜਾਂਦਾ ਜਿਹੜੀ ਜਿਹੜੀ ਆਪਣਾ ਸਰਾਂ ਬਣੀ ਹੈ, ਇਹਦੇ ਨਾਲ ਨਾਲ ਇੱਕ ਪੂਰੀ ਚਾਰ ਦੀਵਾਰੀ ਸੀ ਜਿਹੜੀ ਵੱਲੀ ਜਾਂਦੀ ਸੀ।
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਏਰੀਆ ਆ, ਇਹ ਜੰਗਲ ਦਾ ਏਰੀਆ ਸੀ ਔਰ ਜੰਗਲ ਦਾ ਏਰੀਆ ਹੋਣ ਕਰਕੇ ਇਸ ਜਗ੍ਹਾ ਦੇ ਉੱਤੇ ਜਾਨਵਰਾਂ ਦਾ ਆਉਣ ਦਾ ਖਤਰਾ ਸੀਗਾ, ਕਿਉਂਕਿ ਆ ਤੁਸੀਂ ਥੋੜੀ ਦੂਰ ਹੁਣ ਵੀ ਭੁੱਸੇ ਪਿੰਡ ਹੈ, ਉੱਥੇ ਇੱਕ ਜੰਗਲ ਏਰੀਆ ਹੈ, ਰੱਖ ਬਣੀ ਹੋਈ ਹੈ ਜਿਹਦੇ ਵਿੱਚ ਅੱਜ ਵੀ ਜਿਹੜੇ ਆ ਜੰਗਲੀ ਜਾਨਵਰ ਮੌਜੂਦ ਨੇ।
ਹਾਂ ਹਾਂ ਹਾਂ
ਔਰ ਇਸ ਜਗ੍ਹਾ ਦੇ ਉੱਤੇ ਹੁਣ ਤਾਂ ਚਲੋ ਖੈਰ ਵਸੋਂ ਹੋਣ ਕਰਕੇ ਜੰਗਲ ਨਹੀਂ ਰਿਹਾ ਔਰ ਜਿਹੜੀ ਕਿਸਾਨਾਂ ਵੱਲੋਂ ਪੈਲੀ ਆਬਾਦ ਕਰ ਲਈ ਗਈ ਹੈ, ਪਰ ਉਸ ਸਮੇਂ ਇਹ ਸਾਰਾ ਪੂਰਾ ਏਰੀਆ ਜੰਗਲ ਦਾ ਸੀਗਾ।
ਹਾਂ ਹਾਂ
ਜੰਗਲ ਦਾ ਏਰੀਆ ਹੋਣ ਕਰਕੇ ਜਾਨਵਰਾਂ ਦਾ ਵੀ ਡਰ ਰਹਿੰਦਾ ਸੀ, ਲੁਟੇਰਿਆਂ ਦਾ ਵੀ ਡਰ ਰਹਿੰਦਾ ਸੀ ਔਰ ਇਸੇ ਕਰਕੇ ਜਿਹੜਾ ਆ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਇਹਦੇ ਗੇਟ ਜਿਹੜੇ ਆ ਬੰਦ ਕਰ ਦਿੱਤੇ ਜਾਂਦੇ ਸਨ।
ਹਾਂ
ਚਾਰ ਦੀਵਾਰੀ ਇੰਨੀ ਉੱਚੀ ਸੀ ਕਿ ਉਹਨੂੰ ਪਾਰ ਕਰ ਪਾਉਣਾ ਬੜਾ ਮੁਸ਼ਕਲ ਸੀ।
ਹੂੰ ਰਾਜਨ ਜੀ, ਅਸੀਂ ਨਾ ਉੱਪਰ ਜਾ ਕੇ ਦੇਖਿਆ ਸੀ, ਉੱਪਰ ਦ੍ਰਿਸ਼ ਦੇਖਿਆ ਵਾ, ਕਾਫੀ ਜਿਹੜੀਆਂ ਇਮਾਰਤਾਂ ਵਾ ਜਿਹੜੀਆਂ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ। ਕੀ ਕਹਿਣਾ ਚਾਹੋਗੇ ਇਸ ਨੂੰ?
ਇਹ ਬਿਲਕੁਲ, ਮੈਂ ਇੱਕ ਵਾਰ ਫੇਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਕ ਵਾਰ ਉਹ ਗੁੰਮਦ ਦਿਖਾ ਦਿਓ।
ਹਾਂ
ਸਾਹਮਣੇ ਇੱਕ ਗੁੰਮਦ ਨਜ਼ਰ ਆ ਰਿਹਾ ਏ। ਇਹ ਗੁੰਮਦ ਦੋਨਾਂ ਦਰਵਾਜ਼ਿਆਂ ਦੇ ਉੱਤੇ ਦੋ ਦੋ ਗੁੰਮਦ ਹੁੰਦੇ ਸਨ।
ਹਾਂ
ਇਹਨਾਂ ਦੇ ਉੱਪਰ ਇੱਕ ਇੱਕ ਸੁਰੱਖਿਆ ਗਾਰਡ ਜਿਹਨੂੰ ਕਹਿ ਦਿੰਦੇ ਆ ਆਪਾਂ ਅੱਜ ਦੀ ਸਮੇਂ ਦੇ ਵਿੱਚ, ਉਹ ਤਾਇਨਾਤ ਹੁੰਦਾ ਸੀ।
ਹਾਂ ਹਾਂ ਹਾਂ
ਉਹ ਖਤਰੇ ਦਾ ਵੀ ਦੱਸਦਾ ਸੀ ਤੇ ਆਉਣ ਜਾਣ ਵਾਲੇ ਬਾਰੇ ਵੀ ਜਾਣਕਾਰੀ ਦਿੰਦਾ ਸੀ।
ਜੀ ਜੀ ਬਿਲਕੁਲ।
ਤੇ ਹੁਣ ਤੁਸੀਂ ਇਹ ਗੱਲ ਕੀਤੀ ਹੈ ਕਿ ਇਹ ਖੰਡਰ ਹੋ ਚੁੱਕੇ ਨੇ, ਕਿਉਂਕਿ ਇਹ ਭਾਵੇਂ ਅੱਜ ਦੇ ਸਮੇਂ ਇਸ ਸਰਾਂ ਨੂੰ ਪੰਜਾਬ ਦੇ ਸੈਰ ਸਪਾਟਾ ਵਿਭਾਗ ਦੇ ਅਧੀਨ ਲੈ ਆਂਦਾ ਗਿਆ ਹੈ, ਭਾਵੇਂ ਪੁਰਾਤੱਤਵ ਵਿਭਾਗ ਵੱਲੋਂ ਇਹਦੀ ਦੁਬਾਰਾ ਮੁਰੰਮਤ ਵੀ ਕਰਾਈ ਗਈ ਹੈ, ਪਰ ਹੁਣ ਫੇਰ ਜਿਹੜੀ ਬਹੁਤ ਸਾਰੀਆਂ ਇਮਾਰਤਾਂ ਡਿੱਗ ਚੁੱਕੀਆਂ ਨੇ, ਖੰਡਰ ਹੋ ਰਹੀਆਂ ਨੇ ਤੇ ਇੱਕ ਦਿਨ ਆਏਗਾ ਕਿ ਇਹ ਸ਼ਾਇਦ ਖਤਮ ਹੀ ਹੋ ਜਾਣਗੀਆਂ ਔਰ ਸਾਡੇ ਇਹ ਜਿਹੜਾ ਸੁਨਹਿਰੀ ਇਤਿਹਾਸ ਹੈ ਇਹ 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 ਕਿਤੇ ਨਜ਼ਰ ਨਹੀਂ ਆਵੇਗਾ।
ਹਾਂ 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 ਨਹੀਂ ਹੈਗਾ।
ਹਾਂਜੀ
ਕੀ ਚਾਹੀਦਾ ਸਰਕਾਰ ਨੂੰ? ਚਾਹੀਦਾ ਨਹੀਂ ਜਾਂ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਜੇ, ਕਿਉਂਕਿ ਪੁਰਾਣੀ ਇਮਾਰਤ ਹੈ, ਪੁਰਾਣਾ ਸਾਡਾ ਵਿਰਸਾ ਵਾ, ਇਹਨੂੰ ਸੰਭਾਲਣ ਦੀ ਲੋੜ ਆ ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਮੁਗਲ ਕਾਲ ਦਾ ਸਾਮਰਾਜ ਕੀ, ਕਿਉਂਕਿ ਕਿਤਾਬਾਂ ਵਿੱਚ ਸਭ ਨੇ ਪੜ੍ਹਿਆ ਵੀ ਕਦੋਂ ਲੜਾਈਆਂ ਹੋਈਆਂ, ਕਦੋਂ ਔਰੰਗਜ਼ੇਬ ਆਇਆ, ਕਦੋਂ ਸ਼ਾਹਜਹਾਂ ਆਇਆ, ਕਦੋਂ ਜਹਾਂਗੀਰ ਆਏ। ਉਹ ਕਿਤਾਬਾਂ ਵਿੱਚ ਉਸ ਸਮੇਂ ਤੇ ਪੜ੍ਹੀਆਂ ਸੀ, ਲੇਕਿਨ ਅੱਜ ਦੇ ਜਿਹੜੀ ਕਿਤਾਬਾਂ ਵਿੱਚ ਉਹ ਚੀਜ਼ ਨਹੀਂ ਹੁੰਦੀਆਂ। ਅਗਰ ਸੋਸ਼ਲ ਮੀਡੀਆ ਰਾਹੀਂ ਅਗਰ ਅਸੀਂ ਆਪਾਂ ਚੀਜ਼ ਦਿਖਾਉਂਦੇ ਹਾਂ ਤੇ ਸਰਕਾਰਾਂ ਨੂੰ ਚਾਹੀਦਾ ਨਹੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਇਹਨਾਂ 'ਚ ਸਾਂਭ ਸੰਭਾਲ ਕੀਤੀ ਜਾਵੇ।
ਕੁਲਦੀਪ ਜੀ, ਜਿਵੇਂ ਤੁਸੀਂ ਦੱਸਿਆ ਨਾ ਮੁਗਲ ਕਾਲ ਦੇ ਵਿੱਚ ਜਿਹੜਾ ਕਿਤਾਬਾਂ ਦੇ ਵਿੱਚ ਲੜਾਈਆਂ ਦਿਖਾਈਆਂ ਗਈਆਂ, ਪਾਣੀਪਤ ਦੀ ਲੜਾਈ ਹੋ ਗਈ, ਹੋਰ ਬੜੀ ਬੜੀਆਂ ਲੜਾਈਆਂ ਨੇ ਜਿਹੜੀਆਂ ਮੁਗਲ ਕਾਲ ਦੀਆਂ ਕਿਤਾਬਾਂ ਦੇ ਵਿੱਚ ਦਿਖਾਈਆਂ ਗਈਆਂ।
ਬਿਲਕੁਲ। ਹਾਂਜੀ।
ਪਰ ਮੈਂ ਇੱਕ ਗੱਲ ਤੁਹਾਨੂੰ ਇਹ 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 ਜਾਣਕਾਰੀ ਦੇ ਦਿਆਂ ਕਿ ਮੁਗਲ ਕਾਲ ਲੜਾਈਆਂ ਦਾ ਹੀ ਕਾਲ ਨਹੀਂ ਸੀਗਾ, ਇਮਾਰਤ ਸਾਜੀ ਦਾ ਸੁਨਹਿਰੀ ਦੌਰ ਸੀਗਾ, ਜਦੋਂ ਬਹੁਤ ਬਹੁਤ ਸੋਹਣੀਆਂ ਬਿਲਡਿੰਗਾਂ ਬਣੀਆਂ ਨੇ ਜੋ ਅੱਜ ਵੀ ਕਾਇਮ ਨੇ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਉਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਹੁੰਦੀ ਹੈ, ਕਿਉਂਕਿ ਚਾਰ ਸੌ ਸਾਲ ਤੋਂ ਉੱਪਰ ਦਾ ਸਮਾਂ ਵੀ ਕਈ ਇਮਾਰਤਾਂ ਨੂੰ ਹੋ ਚੁੱਕਾ ਹੈ ਬਣਿਆ ਨੂੰ।
ਮੁਗਲ ਕਾਲ ਸੀਗਾ, ਮੁਗਲ ਕਾਲ ਦੇ ਵਿੱਚ ਜੇਕਰ ਚਾਰ ਸੌ ਸਾਲ ਤੋਂ ਉੱਪਰ ਦੀਆਂ ਇਮਾਰਤਾਂ ਨੇ ਹੁਣ ਵੀ ਕਾਇਮ ਨੇ, ਪਰ ਕੁਝ ਮਿਆਦ ਹੁੰਦੀ ਹੈ ਹਰ ਇੱਕ ਚੀਜ਼ ਦੀ, ਜਿੱਦਾਂ ਇਨਸਾਨ ਦੀ ਇੱਕ ਮਿਆਦ ਹੈ, ਇਨਸਾਨ ਦੇ ਵੀ ਇਹ ਜਿਹੜਾ ਇੱਕ ਦਿਨ ਖਤਮ ਹੋ ਜਾਣਾ ਹੈ।
ਹੂੰ
ਪਰ ਇਹਨਾਂ ਇਮਾਰਤਾਂ ਨੂੰ ਜੇ ਅਸੀਂ ਸੰਭਾਲ ਕੇ ਆਪਣੀਆਂ ਪੀੜ੍ਹੀਆਂ ਤੱਕ ਪਹੁੰਚਾਵਾਂਗੇ ਤਾਂ ਉਹ ਯਾਦ ਰੱਖ ਪਾਉਣਗੇ ਕਿ ਮੁਗਲ ਕਾਲ ਨੂੰ ਸਿਰਫ ਤੇ ਸਿਰਫ ਲੜਾਈਆਂ ਦੇ ਕਰਕੇ ਨਹੀਂ ਜਾਣਿਆ ਜਾਵੇਗਾ ਜਾਂ ਪੰਜਾਬ ਦੇ ਉਜਾੜੇ ਕਰਕੇ ਨਹੀਂ ਜਾਣਿਆ ਜਾਵੇਗਾ, ਮੁਗਲ ਕਾਲ ਨੂੰ ਇਮਾਰਤ ਸਾਜੀ ਦੇ ਸੁਨਹਿਰੇ ਦੌਰ ਨਾਲ ਵੀ ਜਾਣਿਆ ਜਾਂਦਾ ਹੈ।
ਕੀ ਸਰਕਾਰ ਨੂੰ ਚਾਹੀਦਾ ਨਹੀਂ, ਜਿਸ ਤਰ੍ਹਾਂ ਸਾਡੇ ਹੋਰ ਟੂਰਿਜ਼ਮ ਬਣਾਏ ਗਏ ਆ ਜਿੱਥੇ ਲੋਕ ਟਿਕਟਾਂ ਲਾ ਕੇ ਵੇਖਦੇ, ਜਿੱਦਾਂ ਗੋਬਿੰਦਗੜ੍ਹ ਦਾ ਕਿਲ੍ਹਾ ਹੋਇਆ, ਉੱਥੇ ਲੋਕ ਜਾਂਦੇ, ਦੂਰੋਂ ਦੂਰੋਂ ਲੋਕ ਜਾਂਦੇ, ਕਿਉਂਕਿ ਉਹਦੇ ਬਾਰੇ ਸਰਕਾਰ ਨੇ ਉਹਨੂੰ ਅਵੇਅਰ ਕਰਾਤਾ ਵਾ। ਤੇ ਇਸ ਇਸ ਜਿਹੜੀ ਆ ਸਰਾਏ ਵੱਲ ਵੀ ਅਵੇਅਰ ਕੀਤਾ ਜਾਵੇ ਤਾਂ ਜਿਹੜੇ ਸਾਡੇ ਸੈਲਾਨੀ ਜਿਹੜੇ ਆਉਂਦੇ ਆ ਜਾਂ ਗੋਬਿੰਦਗੜ੍ਹ ਕਿਲ੍ਹੇ ਆਉਂਦੇ ਆ ਜਾਂ ਮੱਥਾ ਟੇਕਣ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਆ ਜਾਂ ਇਹ ਉੱਥੇ ਆਪਣਾ ਅਟਾਰੀ ਬਾਰਡਰ 'ਤੇ ਆਉਂਦੇ ਆ, ਉਹਨਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਜੋ ਇੱਧਰ ਵੀ ਆ ਧਿਆਨ ਦਿੱਤਾ ਜਾਵੇ। ਹੋ ਸਕਦਾ ਉਹਨਾਂ ਦੇ ਆਉਣ ਕਰਕੇ ਸ਼ਾਇਦ ਇਹਨਾਂ ਜਿਹੜੀਆਂ ਇਮਾਰਤਾਂ ਨੂੰ ਦੁਬਾਰਾ ਇੱਕ ਨਵੀਂ ਦਿੱਖ ਮਿਲ ਸਕੇ।
ਬਿਲਕੁਲ ਕੁਲਦੀਪ ਜੀ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਇਹ ਟੂਰਿਸਟ ਵਿਭਾਗ ਦੇ ਅੰਡਰ ਹੈ ਔਰ ਪੁਰਾਤੱਤਵ ਵਿਭਾਗ ਵੱਲੋਂ ਇਹਦੀ ਦੁਬਾਰਾ ਮੁਰੰਮਤ ਵੀ ਕਰਾਈ ਗਈ ਹੈ। ਚਾਹੇ ਤੁਸੀਂ ਕੈਮਰਾਮੈਨ ਵੀਰ ਨੂੰ ਕਹਾਂਗੇ ਇੱਕ ਵਾਰੀ ਨਜ਼ਦੀਕ ਤੋਂ ਦਿਖਾ ਦਿਓ, ਮੁਰੰਮਤ ਜਿਹੜੀ ਹੈ ਉਹ ਚੂਨੇ ਦੇ ਨਾਲ ਕੀਤੀ ਗਈ ਹੈ।
ਹੂੰ
ਪਰ ਇਹ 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 ਜਿਹੜੀ ਆ ਇਹਨੂੰ ਸਮੇਂ-ਸਮੇਂ ਦੇ ਉੱਤੇ ਇਹਨੂੰ ਦੁਬਾਰਾ ਸੰਭਾਲ ਦੀ ਜ਼ਰੂਰਤ ਹੁੰਦੀ ਹੈ।
ਹੂੰ
ਜੇਕਰ ਅੱਜ ਇਹਨੂੰ ਸੈਰ ਸਪਾਟਾ ਵਿਭਾਗ ਵੱਲੋਂ ਇਹਨੂੰ ਪ੍ਰਮੋਟ ਕਰ ਦਿੱਤਾ ਜਾਵੇ ਇਹਨੂੰ ਸੈਲਾਨੀਆਂ ਦੇ ਲਈ, ਤਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਆ ਬਹੁਤ ਸਾਰਾ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ।
ਹੂੰ ਮਿਲ ਸਕਦਾ, ਬਿਲਕੁਲ ਬਿਲਕੁਲ।
ਕਿਉਂ ਸੈਲਾਨੀ ਆਉਣਗੇ ਔਰ ਨੌਜਵਾਨਾਂ ਨੂੰ ਦੁਕਾਨ ਦੁਕਾਨਾਂ ਜਿਹੜੀਆਂ ਆ ਉਹ ਉਹ ਖੋਲ ਕੇ ਆਪਣਾ ਰੁਜ਼ਗਾਰ ਘਰ ਚਲਾ ਸਕਣਗੇ।
ਹੂੰ
ਇਸ ਕਰਕੇ ਇਹ ਸਰਕਾਰ ਨੂੰ ਉਪਰਾਲਾ ਕਰਨ ਦੀ ਲੋੜ ਹੈ, ਕਿਉਂਕਿ ਜੇਕਰ ਇਹ ਇਮਾਰਤਾਂ ਜਿਹੜੀਆਂ ਨੇ ਉਹ ਨਜਾਇਜ਼ ਕਬਜ਼ੇ ਕਰਕੇ ਵੀ ਕਈ ਲੋਕਾਂ ਨੇ ਮੱਲ ਲਈਆਂ ਨੇ, ਖੰਡਰ ਹੋ ਰਹੀਆਂ ਨੇ।
ਹੂੰ ਹੂੰ
ਇਹ ਜੇਕਰ ਸਰਕਾਰ ਨਹੀਂ ਸੰਭਾਲੇਗੀ ਤਾਂ ਫਿਰ ਆਉਣ ਵਾਲੇ ਭਵਿੱਖ ਦੇ ਵਿੱਚ ਕਿਤੇ ਵੀ ਜਿਹੜਾ ਇਤਿਹਾਸ ਦੇ ਵਿੱਚ ਗੱਲਾਂ ਹੀ ਰਹਿ ਜਾਣਗੀਆਂ ਜਾਂ ਕਿਤਾਬਾਂ ਤੱਕ। ਇਹ ਫਿਰ ਇਹ ਜਿਹੜਾ ਇਸ ਦੌਰ ਹੈ ਇਮਾਰਤ ਸਾਜੀ ਦਾ ਸੁਨਹਿਰੀ ਦੌਰ, ਇਹ ਕਿਤੇ ਨਜ਼ਰ ਨਹੀਂ ਆਏਗਾ।
ਹੂੰ ਇਹ ਵੀ ਦੱਸ ਦਿਓ ਵੀ ਜਿਹੜਾ ਇੱਥੋਂ ਲਾਹੌਰ ਕਿੰਨੀ ਦੂਰ ਹੈ, ਲਾਹੌਰ ਤੋਂ ਕਿੰਨੀ ਕੁ ਦੂਰ ਤੇ ਆਪਾਂ ਜਿੱਥੇ ਖੜੇ ਆ, ਇਹ ਲਾਹੌਰ ਤੋਂ ਕਿੰਨੀ ਦੂਰ ਹੈ?
ਇਹ ਪੱਚੀ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਇੱਥੋਂ ਜਿਹੜਾ ਆ ਲਾਹੌਰ ਮੌਜੂਦ ਹੈ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ, ਪਹਿਲਾਂ ਜਿਹੜਾ ਇਹ ਜ਼ਿਲ੍ਹਾ ਲਾਹੌਰ ਹੀ ਵੱਜਦਾ ਸੀ, ਜਿਹੜੀ ਵੰਡ ਤੋਂ ਬਾਅਦ ਕੁਛ ਸਾਡੇ ਜਿਹੜੇ ਇੱਧਰ ਦੇ ਜਿਹੜੇ ਪ- ਪੰਜਾਬੀ ਜਿਹੜੇ ਆ ਲਾਹੌਰ ਚਲੇ ਗਏ ਨੇ, ਕੁਛ ਇੱਧਰੋਂ ਉੱਧਰੋਂ ਇੱਧਰ ਆ ਗਏ।
ਠੀਕ ਹੈ।
ਅੱਜ ਵੀ ਉਹ ਜਿਹੜੇ ਪੁਰਾਣੇ ਬਜ਼ੁਰਗ ਆ, ਜਦੋਂ ਸਾਨੂੰ ਦੱਸਦੇ ਆ, ਜਦੋਂ ਅਸੀਂ ਮਿਲੀਦਾ ਤਾਂ ਦੱਸਦੇ ਆ ਵੀ ਮੈਂ ਉਸ ਲਾਲਪੁਰੇ ਖਾਲਸਾ ਰਹਿਣ ਵਾਲਾ ਜਾਂ ਮੈਂ ਕਿੱਥੋਂ ਤੋਂ ਰਾਵਲਪਿੰਡੀ ਰਹਿਣ ਵਾਲਾ ਵਾਂ, ਜਿਹੜਾ ਮੈਂ ਵੰਡ ਤੋਂ ਬਾਅਦ ਇੱਥੇ ਆ ਕੇ ਰਹਿ ਗਿਆ ਵਾਂ। ਉਹ ਅੱਜ ਵੀ ਲੋਕ ਇੱਥੇ ਬੈਠੇ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਇੱਥੋਂ ਜਿਹੜੇ ਉੱਠ ਕੇ ਉੱਥੇ ਗਏ ਆ ਜਾਂ ਉੱਥੋਂ ਮੁੜ ਕੇ ਇੱਥੇ ਉੱਠ ਕੇ ਆਏ ਆ। ਲੇਕਿਨ ਜਿਹੜਾ ਇਹ ਜਿਸ ਜਗ੍ਹਾ ਤੇ ਬੈਠੇ ਆ, ਇਹ ਇੱਕ ਕੇਂਦਰ ਬਿੰਦੂ ਸੀ ਜਿੱਥੇ ਰੁਜ਼- ਅਹ ਵਪਾਰ ਹੁੰਦਾ ਸੀ, ਕਿਉਂਕਿ ਅਗਰ ਗੱਲ ਕੀਤੀ ਜਾਵੇ ਈਰਾਨ, ਅਹ ਕਾਬਲਸਤਾਨ, ਸਾਰੇ ਇਧਰ ਅਫਗਾਨਿਸਤਾਨ ਦੀ ਗੱਲ ਕੀਤੀ ਹੈ, ਕਾਬਲ ਕੰਧਾਰ ਸਾਰੀ ਗੱਲ ਕੀਤੀ, ਉਹ ਇਧਰ ਹੀ ਪੈਂਦੇ ਆ। ਰਾਵੀ ਦਰਿਆ ਵੀ ਦੀ ਗੱਲ ਕੀਤੀ, ਰਾਵੀ ਬਹੁਤ ਲਾਗੇ ਪੈਂਦਾ ਸੀ, ਜਿੱਥੋਂ ਪਾਣੀ ਦਾ ਇਧਰ ਹੁੰਦਾ ਸੀ। ਇਹ ਮੈਂ ਤਾਂ ਕਹਾਂਗਾ, ਕੈਮਰਾਮੈਨ ਕਹਾਂਗਾ ਇੱਕ ਇਹ ਵੀ ਦਿਖਾ ਦੇ ਜਾਵੇ ਕਿ ਜਦੋਂ ਕੋਈ ਵੀ ਬਿਲਡਿੰਗਾਂ ਬਣਦੀਆਂ ਜਾਂ ਕੁਛ ਵੀ ਇਮਾਰਤਾਂ ਬਣਦੀਆਂ, ਉਹਦੇ ਲਾਗੇ ਹਮੇਸ਼ਾ ਹੀ ਕੋਈ ਨਾ ਕੋਈ ਪਾਣੀ ਦੇ ਪ੍ਰਬੰਧ ਲਈ ਇਹ ਉਸ ਸਮੇਂ ਦੇ ਖੂਹ ਜ਼ਰੂਰ ਖੁਦਵਾਏ ਗਿਆ। ਇੱਕ ਜਿਹੜਾ ਖੂਹ ਇਸ ਪਾਸੇ ਆ, ਇੱਕ ਖੂਹ ਜਿਹੜਾ ਦੂਜੇ ਪਾਸੇ ਖੁਦਵਾਇਆ ਗਿਆ ਸੀ, ਤਾਂ ਜੋ ਜਿਹੜੇ ਕੋਈ ਅਗਰ ਯਾਤਰੂ ਆਉਂਦੇ ਆ ਜਾਂ ਕੋਈ ਪਰ- ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਉਸ ਸਮੇਂ ਜਿਹੜੀਆਂ ਮੋਟਰਾਂ ਹੁੰਦੀਆਂ ਸਨ ਜਾਂ ਨਲਕੇ ਲੱਗੇ ਸਨ, ਉਦੋਂ ਸਿਰਫ ਖੂਹ ਹੀ ਖੁਦਵਾਏ ਜਾਂਦੇ ਸਨ, ਤਾਂ ਜੋ ਜਿਹੜੇ ਆਉਣ ਵਾਲੇ ਯਾਤਰੂ ਆ ਜਾਂ ਆਉਣ ਵਾਲੇ ਵਪਾਰੀ ਆ, ਉਹਨਾਂ ਨੂੰ ਪਾਣੀ ਦੀ ਸਮੱਸਿਆ ਦਾ ਜੂਝਣਾ ਨਾ ਪਵੇ। ਅੱਜ ਜਿਹੜੀ ਅਸੀਂ ਵੀਡੀਓ ਬਣਾਈ ਆ, ਸਾਡਾ ਵੀਡੀਓ ਬਣਾਉਣ ਦਾ ਇੱਕੋ ਮਕਸਦ ਵੀ ਜਿਹੜਾ ਸਾਡਾ ਪੁਰਾਣਾ ਵਿਰਸਾ ਵਾ ਜਾਂ ਸਾਡੀਆਂ ਪੁਰਾਣੀਆਂ ਇਮਾਰਤਾਂ ਵਾ, ਜਿਨ੍ਹਾਂ ਨੂੰ ਸਾਡੀ ਪੰਜਾਬ ਸਰਕਾਰ ਜਾਂ ਸਾਡੀ ਨੌਜਵਾਨ ਪੀੜ੍ਹੀ ਭੁੱਲਦੀ ਜਾ ਰਹੀ ਆ, ਉਹਨਾਂ ਨੂੰ ਤੁਹਾਡੇ ਤੱਕ ਜ਼ਰੂਰ ਪਹੁੰਚਾਇਆ ਜਾਵੇ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਲਦੀਪ ਸਿੰਘ ਦੀਪਾ, ਤਰਨਤਾਰਨ।